Yeah. The sun's sinking low. Ooh, yeah. Hitting up the boulevard, see the palm trees glow. Caddy drop top, got the rims on shine. West Coast living, where it's always fine. Barbecue grilling, got the smoke in the air. Neighbors pulling up, good vibes everywhere. Talk box singing, let the
Hello guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5:30। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ ਤੇ ਦਿਨ ਹੈਗਾ ਅੱਜ ਸ਼ਨੀਵਾਰ ਤੇ ਤਰੀਕ ਹੈਗੀ ਅੱਜ 2 ਜੀ। ਚਲੋ ਅੱਜ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਹੋਲਸੇਲ ਦਾ ਰੇਟ। ਚਲੋ ਆਪਾਂ ਕਰੀਏ ਗੱਲਬਾਤ ਜੀ। ਦੋਸਤੋ, ਬੈਂਗਣੀ ਦਾ ਭਾਅ ਹੈਗਾ ਜੀ ਅੱਜ ਦਾ, ਪੰਸੇਰੀ ਦਾ ਭਾਅ ਹੈਗਾ ਜੀ 120 ਰੁਪਏ ਪੰਸੇਰੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਗੋਲ ਬੈਂਗਣੀ ਦਾ ਵੀ ਭਾਅ ਹੈਗਾ ਜੀ, ਪੰਸੇਰੀ ਦਾ ਭਾਅ ਹੈਗਾ ਜੀ 120 ਰੁਪਏ ਪੰਸੇਰੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਅੱਜ ਦਾ, ਪੰਸੇਰੀ ਦਾ ਭਾਅ ਹੈਗਾ ਜੀ 200 ਰੁਪਏ ਪੰਸੇਰੀ ਦਾ ਭਾਅ ਜੀ ਭਿੰਡੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਛੋਟੇ ਗਵਾਰੇ ਦਾ ਭਾਅ ਹੈਗਾ ਜੀ ਅੱਜ ਦਾ 100 ਰੁਪਏ ਕਿਲੋ ਦਾ ਭਾਅ ਜੀ, ਛੋਟੇ ਗਵਾਰੇ ਦਾ ਭਾਅ ਜੀ, ਦੇਸੀ ਦਾ ਜੀ ਇਹ। ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ, ਵਧੀਆ ਮਿਰਚ ਦਾ ਭਾਅ ਜੀ ਅੱਜ ਦਾ ਜੀ ਇਹ। ਹੋਰ ਕਿਵੇਂ, ਠੀਕ ਆ? ਹੱਡਲਾ ਲੋਟ ਆ ਜਮਾਂ, ਕਾਇਮ ਆ? ਹਾਂਜੀ ਦੋਸਤੋ, ਬਾਈ ਹੋਰਾਂ ਕੋਲੇ ਵੀ ਲੈ ਕੇ ਜਾਇਆ ਕਰੋ ਜੀ, ਪੂਰਾ ਵਧੀਆ ਸਬਜ਼ੀ ਤਾਜ਼ੀ ਰੱਖਦੇ ਆ ਸਾਰੀ ਜੀ, ਪੂਰੀ ਵਧੀਆ ਹੁੰਦੀ ਆ ਸਬਜ਼ੀ ਲੈ ਕੇ ਜਾਣੀ ਹੁੰਦੀ ਆ ਬਾਈ ਹੈਰੀ ਕੋਲੇ ਹੁੰਦੇ ਆ ਜੀ, ਸਾਹਮਣੇ ਬਾਈ ਹੈਰੀ ਕੋਲੇ। ਹੋਰ ਕੀ ਹਾਲ ਨੇ, ਠੀਕ ਆ ਤੂੰ? ਕਾਇਮ ਆ?
ਵਧੀਆ ਵਧੀਆ, ਸੈੱਟ, ਓਕੇ, ਚੜ੍ਹਦੀ ਕਲਾ।
ਹਾਂਜੀ ਦੋਸਤੋ, ਦਾਣੇ ਵਾਲੇ ਚੌਲੇ ਦਾ ਭਾਅ ਹੈਗਾ ਜੀ 350 ਤੋਂ ਲੈ ਕੇ 400 ਰੁਪਏ ਤੱਕ ਦਾ ਭਾਅ ਜੀ ਦਾਣੇ ਵਾਲੇ ਚੌਲੇ ਦਾ ਜੀ, ਪੰਸੇਰੀ ਦਾ ਭਾਅ ਜੀ ਅੱਜ ਦਾ। ਦੋਸਤੋ, ਆਪਾਂ ਬਾਈ ਹੈਰੀ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਦਾ ਕੱਦੂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਚਲੋ ਆਪਾਂ ਕਰੀਏ ਗੱਲਬਾਤ ਵੀ ਅੱਜ ਦਾ ਕੀ ਭਾਅ ਜੀ। ਹੋਰ ਬਾਈ ਹੈਰੀ ਕਿਵੇਂ ਆ, ਠੀਕ ਆ?
ਵਧੀਆ ਬਾਈ, ਵਧੀਆ।
ਕਾਇਮ ਆ?
ਜਮਾਂ ਓਕੇ।
ਅੱਜ ਜਾਲ ਵਾਲੇ ਕੱਦੂ ਦਾ ਕੀ ਭਾਅ ਰਿਹਾ ਵੀਰੇ ਅੱਜ ਆਪਣੇ ਦਾ?
ਜਾਲ ਵਾਲਾ ਕੱਦੂ ਬਾਈ ਅੱਜ 35 ਤੋਂ 40 ਤੱਕ ਵਿੱਚ।
ਅੱਛਾ, 35 ਤੋਂ 40 ਰਹਿ ਗਿਆ ਜੀ ਅੱਜ। ਅੱਛਾ, ਨਾਰਮਲ ਕੱਦੂ ਦਾ ਕੀ ਭਾਅ ਚੱਲਿਆ ਜੀ ਅੱਜ?
ਨਾਰਮਲ ਕੱਦੂ ਬਾਈ ਵਿੱਚ ਅੱਜ 20, 22, 23।
ਅੱਛਾ, 20, 22, 23 ਚੱਲਿਆ ਜੀ। ਹਾਂਜੀ ਦੋਸਤੋ, ਜਾਲ ਵਾਲੇ ਕੱਦੂ ਦਾ ਭਾਅ ਹੈਗਾ ਜੀ ਅੱਜ ਦਾ 35 ਤੋਂ 40 ਰੁਪਏ ਦਾ ਭਾਅ ਜੀ ਕੱਦੂ ਦਾ ਜੀ ਅੱਜ ਦਾ। ਜਾਲ ਵਾਲੇ ਕੱਦੂ ਦਾ ਭਾਅ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਇਹ। ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ।
ਹਾਂਜੀ ਦੋਸਤੋ, ਕੱਦੂ ਦਾ ਭਾਅ ਹੈਗਾ ਜੀ ਅੱਜ ਦਾ 20 ਤੋਂ ਲੈ ਕੇ 22 ਰੁਪਏ ਤੱਕ ਦਾ ਭਾਅ ਜੀ ਕੱਦੂ ਦਾ ਜੀ। ਇਹ ਨਾਰਮਲ ਕੱਦੂ ਦਾ ਭਾਅ ਜੀ ਅੱਜ ਦਾ, ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਵਧੀਆ ਮਿਰਚ ਦਾ ਭਾਅ ਹੈਗਾ ਜੀ, ਤਾਜ਼ੀ ਮਿਰਚ ਦਾ ਭਾਅ ਹੈਗਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ। ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਲਿਫਾਫੇ ਦਾ ਭਾਅ ਜੀ। ਵਧੀਆ ਤਾਜ਼ੀ ਮਿਰਚ ਲੈਣੀ ਆ, ਬਾਈ ਹੈਰੀ ਕੋਲੋਂ ਮਿਲ ਜੂ। ਜੇ ਕਿਸੇ ਨੇ ਵੀ ਲੈਣੀ ਹੈ ਜੀ, 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ। ਹਾਂਜੀ ਦੋਸਤੋ, ਸਾਹਿਬਾ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਸਾਹਿਬਾ ਮਿਰਚ ਦਾ ਜੀ। ਇਹ ਥੋੜਾ ਜਿਹਾ ਰੰਗ ਦਾ ਫਰਕ ਆ ਜੀ ਮਿਰਚ ਦਾ, ਠੀਕ ਹੈ ਜੀ, ਹੋਇਆ ਕੁਛ ਨਹੀਂ, ਉਹ ਹੈਗੀ ਹੈ ਤਾਜ਼ੀ ਵਧੀਆ ਸਾਹਿਬਾ ਮਿਰਚ ਦਾ ਭਾਅ ਜੀ ਇਹ, ਠੀਕ ਹੈ ਜੀ। 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਸਾਹਿਬਾ ਮਿਰਚ ਦਾ ਜੀ ਅੱਜ ਦਾ। ਇਹ ਬੰਦ ਲਿਫਾਫੇ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਪੇਠੇ ਦਾ ਭਾਅ ਹੈਗਾ ਜੀ, ਵਧੀਆ ਕੁਆਲਿਟੀ ਵਾਲੇ ਪੇਠੇ ਦਾ ਭਾਅ ਹੈਗਾ ਜੀ 7 ਤੋਂ ਲੈ ਕੇ 8 ਰੁਪਏ ਤੱਕ ਦਾ ਭਾਅ ਜੀ ਪੇਠੇ ਦਾ। ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਗੱਟੇ ਦਾ ਭਾਅ ਜੀ ਇਹ ਜੇ ਬਾਈ ਹੈਰੀ ਕੋਲੋਂ ਮਿਲ ਜੂ। ਜੇ ਕਿਸੇ ਨੇ ਵੀ ਲੈਣਾ ਜੀ, ਵਧੀਆ ਕੁਆਲਿਟੀ ਦਾ ਭਾਅ ਜੀ ਅੱਜ ਦਾ ਇਹ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਡੱਬੇ ਦਾ ਭਾਅ ਹੈਗਾ ਜੀ 50 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਇਹ ਅੱਜ ਦਾ ਭਾਅ ਜੀ, ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਚੌਲੇ ਦਾ ਭਾਅ ਹੈਗਾ ਜੀ ਅੱਜ ਦਾ, ਪੰਸੇਰੀ ਦਾ ਭਾਅ ਹੈਗਾ ਜੀ 350 ਤੋਂ ਲੈ ਕੇ 400 ਰੁਪਏ ਤੱਕ ਦਾ ਭਾਅ ਜੀ ਕੱਚੇ ਚੌਲੇ ਦਾ ਭਾਅ ਜੀ ਅੱਜ ਦਾ ਇਹ। ਹਾਂਜੀ ਦੋਸਤੋ, ਅਰਬੀ ਵਾਲੇ ਪੱਤਿਆਂ ਦਾ ਭਾਅ ਹੈਗਾ ਜੀ ਅੱਜ ਦਾ 120 ਰੁਪਏ ਦਰਜਨ ਦਾ ਭਾਅ ਜੀ ਅਰਬੀ ਵਾਲੇ ਪੱਤਿਆਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਪਾਲਕ ਦਾ ਭਾਅ ਹੈਗਾ ਜੀ ਅੱਜ ਦਾ, ਦਰਜਨ ਦਾ ਭਾਅ ਹੈਗਾ ਜੀ 100 ਰੁਪਏ ਦਰਜਨ ਦਾ ਭਾਅ ਜੀ ਪਾਲਕ ਦਾ। ਠੀਕ ਹੈ ਜੀ, ਅੱਜ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਮੂਲੀ ਦਾ ਭਾਅ ਹੈਗਾ ਜੀ ਅੱਜ ਦਾ 150 ਰੁਪਏ ਪੰਸੇਰੀ ਦਾ ਭਾਅ ਜੀ ਮੂਲੀ ਦਾ। ਜੇ ਕਿਸੇ ਨੇ ਵੀ ਲੈਣਾ ਜੀ ਪੰਸੇਰੀ ਦਾ, 150 ਰੁਪਏ ਪੰਸੇਰੀ ਦਾ ਭਾਅ ਜੀ ਮੂਲੀ ਦਾ। ਹਾਂਜੀ ਦੋਸਤੋ, ਤੋਰੀ ਦਾ ਭਾਅ ਹੈਗਾ ਜੀ ਅੱਜ ਦਾ, ਵਧੀਆ ਬੰਦ ਕਰੇਟ ਵਾਲੇ ਤੋਰੀ ਦਾ ਭਾਅ ਹੈਗਾ ਜੀ ਅੱਜ ਦਾ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਤੋਰੀ ਦਾ ਜੀ। ਇਹ ਵਧੀਆ ਤੋਰੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਅੱਲਾਂ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਕਰੇਟਾਂ ਦਾ ਭਾਅ ਹੈਗਾ ਜੀ 10 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਅੱਲਾਂ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਵਧੀਆ ਟਮਾਟਰ ਦਾ ਭਾਅ ਹੈਗਾ ਜੀ ਅੱਜ ਦਾ, ਹਿੰਮ ਸੋਨੇ ਦਾ ਭਾਅ ਹੈਗਾ ਜੀ ਅੱਜ ਦਾ 50 ਤੋਂ। ਜੀ ਦੋਸਤੋ, ਵਧੀਆ ਟਮਾਟਰ ਦਾ ਭਾਅ ਹੈਗਾ ਜੀ ਅੱਜ ਦਾ 55 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ, ਹਿੰਮ ਸੋਨੇ ਦਾ ਭਾਅ ਜੀ ਟਮਾਟਰ ਦਾ ਜੀ ਅੱਜ ਦਾ। ਇਹ ਵਧੀਆ ਟਮਾਟਰ ਦਾ ਭਾਅ ਜੀ ਅੱਜ ਦਾ। ਦੋਸਤੋ, ਰਾਮ ਕੇਲੇ ਦਾ ਭਾਅ ਹੈਗਾ ਜੀ, ਚਾਰੀ ਅੰਬ ਦਾ ਭਾਅ ਹੈਗਾ ਜੀ ਅੱਜ ਦਾ 90 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਚਾਰੀ ਅੰਬ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ, ਇਹ ਚਾਰੀ ਅੰਬ ਦਾ ਭਾਅ ਜੀ ਅੱਜ ਦਾ। ਇਹ ਰਾਮ ਕੇਲੇ ਦਾ ਭਾਅ ਜੀ ਚਾਰੀ ਅੰਬ ਦਾ। ਹਾਂਜੀ ਦੋਸਤੋ, ਅਰਬੀ ਦਾ ਭਾਅ ਹੈਗਾ ਜੀ ਅੱਜ ਦਾ 18 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਅਰਬੀ ਦਾ, ਬੰਦ ਗੱਟਿਆਂ ਦਾ ਭਾਅ ਜੀ ਬੋਰੀ ਦਾ। ਜੇ ਕਿਸੇ ਨੇ ਵੀ ਲੈਣਾ ਜੀ, ਵਧੀਆ ਅਰਬੀ ਦਾ ਭਾਅ ਜੀ ਅੱਜ ਦਾ 18 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ। ਇਹ 21 ਨੰਬਰ ਦੁਕਾਨ ਤੇ ਮਿਲ ਜੂ ਜੇ ਕਿਸੇ ਨੇ ਵੀ ਲੈਣੀ ਹੈ ਜੀ। ਅਰਬੀ ਦਾ ਭਾਅ ਜੀ ਅੱਜ ਦਾ, ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਚਾਈਨਾ ਖੀਰੇ ਦਾ ਭਾਅ ਹੈਗਾ ਜੀ ਅੱਜ ਦਾ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਚਾਈਨਾ ਖੀਰੇ ਦਾ ਜੀ। ਇਹ ਬੰਦ ਲਿਫਾਫਿਆਂ ਦਾ ਭਾਅ ਜੀ ਅੱਜ ਦਾ ਇਹ।
ਹਾਂਜੀ ਦੋਸਤੋ, ਫੁੱਲ ਗੋਭੀ ਦਾ ਭਾਅ ਹੈਗਾ ਜੀ ਅੱਜ ਦਾ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਫੁੱਲ ਗੋਭੀ ਦਾ ਭਾਅ ਜੀ ਅੱਜ ਦਾ। ਇਹ ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ।
ਕੋਈ ਗੱਲ ਨਹੀਂ ਬਹੁ, ਮੈਂ ਰੇਟ ਹੀ ਉਹੀ ਜਿਹਾ ਤਾਂ ਰੱਖਿਆ।
ਹਾਂਜੀ ਦੋਸਤੋ, ਵਧੀਆ ਨਿੰਬੂ ਦਾ ਭਾਅ ਹੈਗਾ ਜੀ ਅੱਜ ਦਾ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ, ਵਧੀਆ ਨਿੰਬੂ ਦਾ ਭਾਅ ਜੀ ਅੱਜ ਦਾ। ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਅਦਰਕ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗੱਟਿਆਂ ਦਾ ਭਾਅ ਹੈਗਾ ਜੀ ਅੱਜ ਦਾ 55 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਭਾਅ ਹੈਗਾ ਜੀ ਅੱਜ ਦਾ 60 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ, ਬੰਦ ਬੋਰੀਆਂ ਦਾ ਭਾਅ ਜੀ ਅੱਜ ਦਾ। ਜੇ ਕਿਸੇ ਨੇ ਲੈਣਾ ਜੀ, ਬੰਦ ਬੋਰੀ ਦਾ ਭਾਅ ਜੀ ਅੱਜ ਦਾ ਜੀ ਇਹ 60 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਫੁੱਲ ਗੋਭੀ ਦਾ ਭਾਅ ਹੈਗਾ ਜੀ ਅੱਜ ਦਾ 25 ਰੁਪਏ ਕਿਲੋ ਦਾ ਭਾਅ। ਜੇ ਕਿਸੇ ਨੇ ਵੀ ਲੈਣਾ ਜੀ, ਅੱਜ ਦਾ ਭਾਅ ਹੈਗਾ ਜੀ 25 ਰੁਪਏ ਕਿਲੋ ਦਾ ਭਾਅ ਜੀ ਗੋਭੀ ਦਾ ਜੀ ਅੱਜ ਦਾ ਇਹ। ਠੀਕ ਹੈ ਜੀ, ਇਹ ਫੁੱਲ ਗੋਭੀ ਦਾ ਭਾਅ ਜੀ ਅੱਜ ਦਾ। ਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ। ਹੋਲਸੇਲ ਦਾ ਰੇਟ ਦੱਸਾਂਗੇ ਵੀ ਅੱਜ ਦਾ ਕੀ ਭਾਅ ਜੀ ਫਰੂਟ ਦਾ। ਚਲੋ ਆਪਾਂ ਕਰਦੇ ਹਾਂ ਗੱਲਬਾਤ ਵੀ ਅੱਜ ਦਾ ਕੀ ਭਾਅ ਜੀ। ਆਪਾਂ ਇਸ ਵਕਤ ਖੜੇ ਆਂਗੇ ਜਗਤ ਫਰੂਟ ਕੰਪਨੀ ਬਾਈ ਹੋਰਾਂ ਕੋਲੇ ਖੜੇ ਆਂ ਵੀ ਅੱਜ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਪਪੀਤੇ ਬਾਰੇ ਵੀ ਦੱਸਾਂਗੇ। ਵੀਰ ਹੋਰਾਂ ਕੋਲੇ ਹੁੰਦਾ ਜੀ ਆਰਗੈਨਿਕ ਪਪੀਤਾ ਹੁੰਦਾ, ਜੇ ਕਿਸੇ ਨੇ ਵੀ ਲੈਣਾ ਜੀ ਵਧੀਆ ਪਪੀਤੇ ਦਾ ਭਾਅ ਦੱਸਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਹੋ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਜੀ। ਅੱਜ ਪਪੀਤੇ ਦਾ ਕੀ ਭਾਅ ਰਿਹਾ ਜੀ? ਵਧੀਆ ਪਪੀਤੇ ਦਾ ਆਪਣੇ ਦਾ ਜੀ ਅੱਜ?
ਵਧੀਆ ਪਪੀਤਾ 40 ਰੁਪਏ ਕਿਲੋ।
ਹਾਂਜੀ ਦੋਸਤੋ, 40 ਰੁਪਏ ਕਿਲੋ ਦਾ ਭਾਅ ਰਿਹਾ ਜੀ ਪਪੀਤੇ ਦਾ ਭਾਅ ਜੀ ਅੱਜ ਦਾ। ਇਹ ਬਿਨਾਂ ਮਸਾਲੇ ਤੋਂ ਤਿਆਰ ਕੀਤਾ ਹੁੰਦਾ ਜੀ, ਆਰਗੈਨਿਕ ਪਪੀਤਾ ਜੀ ਇਹ। ਜੇ ਕਿਸੇ ਨੇ ਵੀ ਲੈਣਾ ਜੀ, ਬਿਨਾਂ ਮਸਾਲੇ ਤੋਂ ਹੈ ਜੀ, ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ ਜੀ 40 ਰੁਪਏ ਦਾ ਭਾਅ ਜੀ ਅੱਜ ਦਾ। ਹਾਂਜੀ ਵੀਰ ਜੀ, ਨਾਰੀਅਲ ਦਾ ਕੀ ਭਾਅ ਚੱਲੀ ਜਾਂਦਾ ਜੀ ਆਪਣੇ ਦਾ ਬੰਦ ਲਿਫਾਫੇ?
ਨਾਰੀਅਲ ਅੱਜ ਵਿਕਿਆ 700 ਰੁਪਏ।
ਹਾਂਜੀ ਦੋਸਤੋ, 700 ਰੁਪਏ ਦਾ ਭਾਅ ਜੀ ਬੰਦ ਲਿਫਾਫੇ ਦਾ। ਜੇ ਕਿਸੇ ਨੇ ਵੀ ਲੈਣਾ ਜੀ, ਇਹਦੇ ਵਿੱਚ 10 ਪੀਸ ਹੁੰਦੇ ਜੀ ਇਹਦੇ ਵਿੱਚ ਜੀ। ਕਿਸੇ ਨੇ ਵੀ ਲੈਣਾ ਜੀ, ਹੋਲਸੇਲ ਦਾ ਰੇਟ ਹੈ ਜੀ। ਠੀਕ ਹੈ ਜੀ, ਜਗਤ ਫਰੂਟ ਤੋਂ ਆ ਕੇ ਲੈ ਸਕਦੇ ਹੋ ਜੀ, ਵਧੀਆ ਤਾਜ਼ਾ ਫਰੂਟ ਆ ਜੀ ਇਹ। ਜੇ ਕਿਸੇ ਨੇ ਵੀ ਲੈਣਾ ਜੀ, ਨਾਰੀਅਲ ਦਾ ਭਾਅ ਜੀ ਅੱਜ ਦਾ, ਤਾਜ਼ੇ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ, 700 ਰੁਪਏ ਦਾ ਭਾਅ ਜੀ ਬੰਦ ਲਿਫਾਫੇ ਦਾ ਜੀ ਅੱਜ ਦਾ। ਸੁੱਕੇ ਨਾਰੀਅਲ ਦਾ ਕੀ ਭਾਅ ਚੱਲੀ ਜਾਂਦਾ ਵੀਰ ਜੀ ਅੱਜ ਜੀ? ਹਾਂਜੀ ਦੋਸਤੋ, 50 ਰੁਪਏ ਦਾ ਪੀਸ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ। ਅੱਜ ਦਾ ਭਾਅ ਜੀ 50 ਰੁਪਏ ਦਾ ਪੀਸ ਹੈ ਜੀ। ਕਿਸੇ ਨੇ ਲੈਣਾ ਜੀ, ਘੱਟੋ ਘੱਟ 10 ਪੀਸ ਲੈਣੇ ਪੈਣਗੇ ਜੀ ਅੱਜ। ਠੀਕ ਹੈ ਜੀ, ਹੋਲਸੇਲ ਦਾ ਰੇਟ ਆ ਜੀ ਅੱਜ ਦਾ। ਜੇ ਕਿਸੇ ਨੇ ਬੰਦ ਬੋਰੀ ਲੈਣੀ ਹੋਵੇ ਜੀ ਆਪਣੀ ਦੁਕਾਨ ਤੇ ਜੀ, ਉਹਨਾਂ ਦਾ ਕੀ ਭਾਅ ਰਹਿੰਦਾ ਜੀ? ਹਾਂਜੀ ਦੋਸਤੋ, ਬੰਦ ਬੋਰੀ ਦਾ ਭਾਅ ਹੈਗਾ ਜੀ 3700 ਰੁਪਏ ਦਾ ਭਾਅ ਮਿਲ ਜੂ ਜੀ ਕਿਸੇ ਨੇ ਵੀ ਲੈਣਾ ਜੀ।
ਰਹਿੰਦੇ ਨਾ, ਹੁਣ ਕਈ ਵਾਰੀ 3500 ਦੀ ਵੀ ਰਹਿ
ਅੱਛਾ, ਕਈ ਵਾਰੀ ਵੱਧ ਵੀ ਘੱਟ ਵੀ ਜਾਂਦਾ ਜੀ ਰੇਟ ਜੀ। ਜੇ ਕਿਸੇ ਨੇ ਲੈਣਾ ਜੀ, ਹੋਲਸੇਲ ਦਾ ਰੇਟ ਆ ਜੀ ਅੱਜ ਦਾ। ਹਾਂਜੀ ਵੀਰ ਜੀ, ਪਾਈਨਐਪਲ ਦਾ ਕੀ ਭਾਅ ਚੱਲੀ ਜਾਂਦਾ ਜੀ ਅੱਜ ਦਾ?
ਪਾਈਨਐਪਲ ਅੱਜ ਵਿਕਿਆ ਜੀ 30 ਰੁਪਏ ਕਿਲੋ ਜੀ।
ਹਾਂਜੀ ਦੋਸਤੋ, 30 ਰੁਪਏ ਕਿਲੋ ਦਾ ਭਾਅ ਜੀ ਨੈਟ, ਜੇ ਕਿਸੇ ਨੇ ਵੀ ਲੈਣਾ ਜੀ। ਅੱਜ ਦਾ ਭਾਅ ਜੀ ਪਾਈਨਐਪਲ ਦਾ ਜੀ 30 ਰੁਪਏ ਕਿਲੋ ਦਾ ਭਾਅ ਜੀ ਪਾਈਨਐਪਲ ਦਾ। ਦੋਸਤੋ, ਆਪਾਂ ਫਰੂਟ ਬਾਰੇ ਗੱਲਬਾਤ ਕਰਦੇ ਹਾਂ ਜੀ। ਆਪਾਂ ਅੱਜ ਖੜੇ ਆਂਗੇ 13 ਨੰਬਰ ਦੁਕਾਨ ਤੇ ਖੜੇ ਹਾਂ ਜੀ, ਮੋਹਨ ਲਾਲ ਰਘਵੀਰ ਸਿੰਘ ਜੀ। ਆਪਾਂ 13 ਨੰਬਰ ਦੁਕਾਨ ਤੇ ਖੜੇ ਹਾਂ ਜੀ, ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਫਰੂਟ ਦਾ। ਠੀਕ ਹੈ ਜੀ, ਤੇ ਆਪਾਂ ਬੋਲੀ ਵੀ ਦਿਖਾਉਣਾ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਨਾਖ ਦਾ ਜੀ ਅੱਜ ਦਾ।
ਜਲਦੀ ਕਰ।
61 ਰੁਪਏ। ਓ ਭਈਆ, 61 ਰੁਪਏ।
ਹਾਂਜੀ ਦੋਸਤੋ, 61 ਰੁਪਏ ਦੀ ਬੋਲੀ ਲੱਗ ਰਹੀ ਹੈ ਜੀ। ਵਧੀਆ ਨਾਕ ਦੀ ਭਾਅ ਜੀ ਅੱਜ ਦਾ ਇਹ।
ਗੋਲਡਨ ਹੈ ਇਹ, ਗੋਲਡਨ। 61, 61, 61, 61।
ਹਾਂਜੀ ਦੋਸਤੋ, ਅੱਜ ਦਾ ਭਾਅ ਰਿਹਾ ਜੀ ਬੋਲੀ ਦਾ ਜੀ 64 ਰੁਪਏ ਦਾ ਭਾਅ ਰਿਹਾ ਜੀ ਬੋਲੀ ਦਾ ਇਹ। ਇਹ ਬੰਦ ਪੇਟੀ ਦਾ ਭਾਅ ਰਿਹਾ ਜੀ ਅੱਜ ਦਾ ਬੋਲੀ ਦਾ। ਇਹ ਗੋਲਡਨ ਸੇਬ ਦਾ ਭਾਅ ਜੀ ਅੱਜ ਦਾ। ਉਹ ਨਾਰਾਂ ਦਾ ਭਾਅ ਹੈਗਾ ਜੀ ਅੱਜ ਦਾ 1000 ਤੋਂ ਲੈ ਕੇ 1100 ਰੁਪਏ ਤੱਕ ਦਾ ਭਾਅ ਜੀ ਨਾਰਾਂ ਦਾ ਜੀ। ਕਿਸੇ ਨੇ ਵੀ ਲੈਣਾ ਜੀ, ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ ਜੀ ਇਹ। ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ ਜੀ ਅੱਜ ਦਾ ਜੀ ਇਹ। ਜੇ ਕਿਸੇ ਨੇ ਵੀ ਲੈਣਾ ਜੀ, 1000 ਤੋਂ ਲੈ ਕੇ 1100 ਰੁਪਏ ਤੱਕ ਦਾ ਭਾਅ ਜੀ, ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਕੀਵੀ ਦਾ ਭਾਅ ਹੈਗਾ ਜੀ ਅੱਜ ਦਾ, ਸਿੰਗਲ ਪੀਸ ਦਾ ਭਾਅ ਦੱਸਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਹੋਲਸੇਲ ਦਾ ਰੇਟ ਜੀ। 110 ਤੋਂ ਲੈ ਕੇ 115 ਰੁਪਏ ਤੱਕ ਦਾ ਭਾਅ ਜੀ ਡੱਬੀ ਦਾ, ਕੀਵੀ ਵਾਲੀ ਡੱਬੀ ਦਾ ਭਾਅ ਜੀ। ਇਹਦੇ ਵਿੱਚ ਪੀਸ ਹੁੰਦੇ ਆ ਜੀ ਚਾਰ ਇਹਦੇ ਵਿੱਚ। ਜੇ ਕਿਸੇ ਨੇ ਵੀ ਲੈਣਾ ਜੀ, ਹੋਲਸੇਲ ਦਾ ਰੇਟ ਆ ਜੀ, 110 ਤੋਂ ਲੈ ਕੇ 115 ਰੁਪਏ ਤੱਕ ਦਾ ਭਾਅ ਜੀ ਕੀਵੀ ਦਾ। ਹਾਂਜੀ ਦੋਸਤੋ, ਪੇਟੀ ਵਾਲੇ ਆਲੂ ਬੁਖਾਰਿਆਂ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਪੇਟੀ ਵਾਲੇ ਦਾ ਭਾਅ ਹੈਗਾ ਜੀ, ਇਹ ਲੱਕੜ ਦੀ ਪੇਟੀ ਚ ਆਉਂਦਾ ਜੀ ਬੰਦ ਹੋ ਕੇ ਜੀ। ਕਿਸੇ ਨੇ ਵੀ ਲੈਣਾ ਜੀ, ਅੱਜ ਦਾ ਭਾਅ ਹੈਗਾ ਜੀ 200 ਤੋਂ ਲੈ ਕੇ 250 ਰੁਪਏ ਤੱਕ ਦਾ ਭਾਅ ਜੀ ਆਲੂ ਬੁਖਾਰਿਆਂ ਦਾ। ਠੀਕ ਹੈ ਜੀ, ਇਹ 5 ਨੰਬਰ ਦੁਕਾਨ ਤੋਂ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ। ਹੋਲਸੇਲ ਦਾ ਰੇਟ ਆ ਜੀ, ਬੰਦ ਪੇਟੀ ਦਾ ਭਾਅ ਜੀ ਅੱਜ ਦਾ ਇਹ ਆਲੂ ਬੁਖਾਰਿਆਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਮਸੰਮੀ ਦਾ ਭਾਅ ਹੈਗਾ ਜੀ ਅੱਜ ਦਾ 650 ਤੋਂ ਲੈ ਕੇ 800 ਰੁਪਏ ਤੱਕ ਦਾ ਭਾਅ ਰਿਹਾ ਜੀ ਮਸੰਮੀ ਦਾ। ਜੇ ਕਿਸੇ ਨੇ ਵੀ ਲੈਣਾ ਜੀ, ਹੋਲਸੇਲ ਦਾ ਰੇਟ ਆ ਜੀ, ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਇਹ ਮਸੰਮੀ ਦਾ। ਠੀਕ ਹੈ ਜੀ, 650 ਤੋਂ ਲੈ ਕੇ 800 ਰੁਪਏ ਤੱਕ ਦਾ ਭਾਅ ਹੈਗਾ ਜੀ ਮਸੰਮੀ ਦਾ ਜੀ ਇਹ। ਇਹ ਵਜਨ ਹੁੰਦਾ ਜੀ ਇਹਦੇ ਵਿੱਚ 20 ਕਿਲੋ weight ਹੁੰਦਾ ਜੀ ਮਸੰਮੀ ਦਾ ਜੀ ਇਹਦੇ ਵਿੱਚ। ਹਾਂਜੀ ਦੋਸਤੋ, ਬੱਬੂ ਗੋਸਿਆਂ ਦਾ ਭਾਅ ਹੈਗਾ ਜੀ ਅੱਜ ਦਾ 60 ਰੁਪਏ ਕਿਲੋ ਦਾ ਭਾਅ ਜੀ ਬੱਬੂ ਗੋਸਿਆਂ ਦਾ ਜੀ। ਨੈਟ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ ਇਹ। ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਸੇਬ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਕਰੇਟਾਂ ਦਾ ਭਾਅ ਹੈਗਾ ਜੀ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਇਹ ਵਧੀਆ ਸੇਬ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ, ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਇਹ। ਹਾਂਜੀ ਦੋਸਤੋ, ਆਲੂ ਬੁਖਾਰਿਆਂ ਦਾ ਭਾਅ ਹੈਗਾ ਜੀ ਅੱਜ ਦਾ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਆਲੂ ਬੁਖਾਰਿਆਂ ਦਾ ਜੀ ਇਹ।
ਕੀ ਪ੍ਰੋਬਲਮ ਆ?
ਇਹ ਅੱਜ ਦਾ ਭਾਅ ਜੀ, ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਸੇਬ ਦਾ ਭਾਅ ਹੈਗਾ ਜੀ ਅੱਜ ਦਾ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਇਹ। 4 ਨੰਬਰ ਦੁਕਾਨ ਤੇ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ, 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ।
ਹਾਂਜੀ ਦੋਸਤੋ, ਵਧੀਆ ਸੇਬ ਦਾ ਭਾਅ ਦੱਸਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਠੀਕ ਹੈ ਜੀ, ਇਹ 4 ਨੰਬਰ ਦੁਕਾਨ ਤੇ ਖੜਿਆ ਬਾਈ ਹੋਰਾਂ ਕੋਲ। ਜੇ ਕਿਸੇ ਨੇ ਵੀ ਲੈਣਾ ਜੀ, ਹੋਲਸੇਲ ਦਾ ਰੇਟ ਆ ਜੀ, ਬੰਦ ਡੱਬੇ ਦਾ ਭਾਅ ਦੱਸਾਂਗੇ ਇਹਨਾਂ ਦਾ ਕੀ ਭਾਅ ਜੀ ਅੱਜ ਦਾ। ਇਹ 80 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਸੇਬ ਦਾ, ਵਧੀਆ ਕੁਆਲਿਟੀ ਵਾਲੇ ਸੇਬ ਦਾ ਭਾਅ ਜੀ ਅੱਜ ਦਾ ਜੀ ਇਹ। ਜੇ ਕਿਸੇ ਨੇ ਲੈਣਾ ਜੀ, ਪੂਰਾ ਵਧੀਆ ਟੌਪ ਦੇ ਸੇਬ ਦਾ ਭਾਅ ਜੀ ਅੱਜ ਦਾ ਇਹ। ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਡੱਬੇ ਲੈਣੇ ਪੈਣੇ ਜੀ, ਇਹਦਾ ਭਾਅ ਡੱਬੇ ਬੰਦ ਦਾ ਭਾਅ ਜੀ ਅੱਜ ਦਾ। ਜੀ ਦੋਸਤੋ, ਕੇਲੇ ਦਾ ਭਾਅ ਹੈਗਾ ਜੀ ਅੱਜ ਦਾ, ਵਧੀਆ ਕੇਲੇ ਦਾ ਭਾਅ ਹੈਗਾ ਜੀ ਅੱਜ ਦਾ 38 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ, ਵਧੀਆ ਸੁਪਰ ਕੇਲੇ ਦਾ ਭਾਅ ਜੀ ਅੱਜ ਦਾ। ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ। ਜੀ ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਹੋਲਸੇਲ ਦਾ ਰੇਟ ਜੀ। ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਾਂਗੇ ਤੇ ਲਸਣ ਬਾਰੇ ਵੀ ਗੱਲਬਾਤ ਕਰਾਂਗੇ ਵੀ ਤੇ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਹੋਲਸੇਲ ਦਾ ਰੇਟ ਜੀ। ਬੰਦ ਗੱਟਿਆਂ ਦਾ ਭਾਅ ਦੱਸਾਂਗੇ ਵੀ ਅੱਜ ਦਾ ਕੀ ਭਾਅ ਜੀ। ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂ ਦਾ, ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ। ਨਮਸਕਾਰ ਬਾਬੂ ਜੀ।
नमस्कार।
ਹੋ ਠੀਕ ਹੋ ਜੀ ਬਾਬੂ ਜੀ?
बहुत बढ़िया।
ਤੇ ਅੱਜ ਆਲੂ ਦਾ ਕੀ ਭਾਅ ਰਿਹਾ ਜੀ ਅੱਜ ਦਾ?
आलू बिका नीचे में 300 रुपए, ऊपर में 500 रुपए।
ਇਹ 300 ਤੋਂ ਲੈ ਕੇ 500 ਰੁਪਏ ਤੱਕ ਭਾਅ ਰਿਹਾ ਜੀ ਅੱਜ।
हाँ।
ਹਾਂਜੀ ਦੋਸਤੋ, 300 ਤੋਂ ਲੈ ਕੇ 500 ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਆਲੂ ਦਾ ਜੀ। ਤੇ ਆਪਣੇ ਆ ਡਾਇਮੰਡ ਆਲੂ ਦਾ ਕੀ ਭਾਅ ਰਿਹਾ ਜੀ ਇਹਦਾ?
और 500 बिका जी।
ਅੱਛਾ, ਡਾਇਮੰਡ ਆਲੂ ਦਾ ਜੀ 500 ਰੁਪਏ ਦਾ ਭਾਅ ਜੀ, ਵਧੀਆ ਆਲੂ ਦਾ ਭਾਅ ਜੀ।
हाँ, ये मालिक वाला काका बनेर सेना।
ਕਾਕਾ ਬਨੇਰ ਸਹਿਣੇ ਵਾਲੇ ਦਾ ਭਾਅ ਜੀ ਅੱਜ ਦਾ ਇਹ ਜੀ।
सेना ਇਹਦਾ ਮਾਲ ਬਹੁਤ ਟੌਪ ਦਾ।
ਠੀਕ ਹੈ ਜੀ, ਵਧੀਆ ਟੌਪ ਦਾ ਮਾਲ ਨਿਕਲਦਾ, ਜੇ ਕਿਸੇ ਨੇ ਵੀ ਲੈਣਾ ਜੀ ਕਾਕਾ ਸਹਿਣੇ ਵਾਲੇ ਤੋਂ। ਠੀਕ ਹੈ ਜੀ, ਤੇ ਅੱਜ ਦਾ ਭਾਅ ਡਾਇਮੰਡ ਆਲੂ ਦਾ ਜੀ 500 ਰੁਪਏ ਦਾ ਭਾਅ ਜੀ, ਡਾਇਮੰਡ ਆਲੂ ਦਾ ਭਾਅ ਜੀ ਅੱਜ ਦਾ, ਇਹ ਬੰਦ ਗੱਟੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਡਾਇਮੰਡ ਆਲੂ ਦਾ ਭਾਅ ਰਿਹਾ ਜੀ ਇਹਦਾ ਵੀ 450 ਰੁਪਏ ਦਾ ਭਾਅ ਜੀ ਡਾਇਮੰਡ ਆਲੂ ਦਾ।
450 ਉਹ ਤੇਰਾ ਡਾਇਮੰਡ, ਉਹ ਤੇਰਾ ਉਹ ਡਾਇਮੰਡ 450 ਦਾ ਉਹ
ਜੇ ਕਿਸੇ ਨੇ ਵੀ ਲੈਣਾ ਜੀ, ਹੋਲਸੇਲ ਦਾ ਰੇਟ ਆ ਜੀ, ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ ਇਹ।
ਤੇ
ਠੀਕ ਹੈ ਜੀ। ਹਾਂਜੀ ਦੋਸਤੋ, LR ਦਾ ਭਾਅ ਰਿਹਾ ਜੀ, ਲਾਲ ਆਲੂ ਦਾ ਭਾਅ ਹੈਗਾ ਜੀ 500 ਰੁਪਏ ਦਾ ਭਾਅ ਜੀ, ਲਾਲ ਆਲੂ ਦਾ ਭਾਅ ਜੀ ਅੱਜ ਦਾ।
ਹੁਣ ਕਰ ਦੇਗਾ, ਕਰ ਦੇਗਾ।
ਇਹ ਬੰਦ ਗੱਟਿਆਂ ਦਾ ਭਾਅ, ਜੇ ਕਿਸੇ ਨੇ ਵੀ ਲੈਣਾ ਜੀ ਬੰਦ ਗੱਟੇ ਦਾ ਭਾਅ ਜੀ।
ਕਿੰਨੇ ਲੈਣੇ?
ਖਾਸੀ ਦਾ ਰਿਹਾ ਜੀ ਭਾਅ ਅੱਜ ਦਾ 300 ਰੁਪਏ ਦਾ ਭਾਅ ਰਿਹਾ ਜੀ ਖਾਸੀ ਦਾ ਜੀ।
ਹਲੋ, ਇਹ ਤਾਂ ਦੋ ਗੱਟੇ ਲੈ ਗਏ। ਉਹ ਜਾਲੀ ਵਾਲਾ ਬਹੁਤ ਟੌਪ ਦਾ ਡਾਇਮੰਡ ਹੈ।
ਠੀਕ ਹੈ ਜੀ, ਅੱਜ ਦਾ ਭਾਅ ਜੀ ਬੰਦ ਗੱਟੇ ਦਾ ਭਾਅ ਜੀ ਅੱਜ ਦਾ ਜੀ। ਇਹ ਹੋਲਸੇਲ ਦਾ ਰੇਟ ਹੈ ਜੀ, ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਦੱਸਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਬੰਦ ਗੱਟਿਆਂ ਦਾ ਭਾਅ ਦੱਸਦੇ ਵੀ ਅੱਜ ਦਾ ਕੀ ਭਾਅ ਜੀ ਹੋਲਸੇਲ ਦਾ ਰੇਟ ਜੀ। ਠੀਕ ਹੈ ਜੀ, ਆਪਾਂ ਪਿਆਜ਼ ਬਾਰੇ ਦੱਸਾਂਗੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਪਿਆਜ਼ ਦਾ, ਹੋਲਸੇਲ ਦਾ ਰੇਟ ਦੱਸਾਂਗੇ ਜੀ, ਬੰਦ ਗੱਟਿਆਂ ਦਾ ਕੀ ਭਾਅ ਜੀ ਅੱਜ ਦਾ। ਤੇ ਆਪਾਂ ਬੰਦ ਗੱਟਿਆਂ ਦਾ ਭਾਅ ਵੀ ਦੱਸਾਂਗੇ ਵੀ ਗੱਡੀ ਵਾਲੇ ਦਾ ਭਾਅ ਦੱਸਾਂਗੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਪਿਆਜ਼ ਦਾ। ਹਾਂਜੀ ਦੋਸਤੋ, ਅੱਜ ਦਾ ਭਾਅ ਹੈਗਾ ਜੀ ਪਿਆਜ਼ ਦਾ, ਬੰਦ ਗੱਟਿਆਂ ਦਾ ਭਾਅ ਹੈਗਾ ਜੀ 10 ਰੁਪਏ ਕਿਲੋ ਦਾ ਭਾਅ ਜੀ, ਬੰਦ ਗੱਟੇ ਦਾ ਭਾਅ ਜੀ ਅੱਜ ਦਾ ਜੀ ਇਹ। ਠੀਕ ਹੈ ਜੀ, ਥੋੜਾ ਜਿਹਾ ਹੋਰ ਵਧੀਆ ਪਿਆਜ਼ ਲੈਣਾ ਤੁਹਾਨੂੰ ਜੀ, ਵਧੀਆ ਪਿਆਜ਼ ਲੈਣਾ ਤਾਂ 13 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ, ਜੇ ਵਧੀਆ ਪਿਆਜ਼ ਲੈਣਾ ਜੀ ਇਹ 13 ਰੁਪਏ ਕਿਲੋ ਦਾ ਭਾਅ ਜੀ। ਠੀਕ ਹੈ ਜੀ, ਤੇ ਹੋਰ ਵੀ ਰੇਟ ਡਾਊਨ ਲੈਣਾ ਤਾਂ 10 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ। ਹਾਂਜੀ ਦੋਸਤੋ, ਗੱਡੀ ਵਾਲੇ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ 12 ਰੁਪਏ ਕਿਲੋ ਦਾ ਭਾਅ ਜੀ, ਬੰਦ ਗੱਟੇ ਦਾ ਭਾਅ ਜੀ ਅੱਜ ਦਾ। ਜੇ ਕਿਸੇ ਨੇ ਵੀ ਲੈਣਾ ਜੀ, ਗੱਡੀ ਵਾਲੇ ਪਿਆਜ਼ ਦਾ ਭਾਅ ਹੈਗਾ ਬੰਦ ਬੋਰੀ ਦਾ ਜੀ 12 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ।
ਹਾਂਜੀ ਦੋਸਤੋ, ਜੇ ਵੀ ਮਾਰਕ ਦਾ ਭਾਅ ਘਟ ਚੁੱਕਿਆ ਜੀ, ਕਿਸੇ ਨੇ ਵੀ ਲੈਣਾ ਜੀ, 17 ਰੁਪਏ ਕਿਲੋ ਦਾ ਭਾਅ ਰਹਿ ਗਿਆ ਜੀ। ਕਿਸੇ ਨੇ ਵੀ ਲੈਣਾ ਜੀ, ਬੰਦ ਗੱਟੇ ਦਾ ਭਾਅ ਜੀ ਅੱਜ ਦਾ 17 ਰੁਪਏ ਕਿਲੋ ਦਾ ਭਾਅ ਜੀ। ਜੇ ਵੀ ਮਾਰਕ ਦਾ ਭਾਅ ਜੀ ਅੱਜ ਦਾ 17 ਰੁਪਏ ਕਿਲੋ ਦਾ ਭਾਅ ਰਹਿ ਗਿਆ ਜੀ। ਵਧੀਆ ਪਿਆਜ਼ ਦਾ ਭਾਅ ਰਹਿ ਗਿਆ ਜੀ ਅੱਜ ਦਾ 17 ਰੁਪਏ ਕਿਲੋ ਦਾ ਭਾਅ ਰਹਿ ਗਿਆ ਜੀ ਪਿਆਜ਼ ਦਾ। ਤੇ ਆਪਾਂ ਹੋਰ ਵੀ ਦਿਖਾ ਦਿੰਦੇ ਹਾਂ ਜੀ। ਤੇ ਹੋਰ ਵਧੀਆ ਪਿਆਜ਼ ਲੈਣਾ ਜੀ, 18 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ ਇਹ। ਠੀਕ ਹੈ ਜੀ, ਅੱਜ ਦਾ ਭਾਅ ਜੀ ਵਧੀਆ ਮੋਟੇ ਪਿਆਜ਼ ਦਾ ਭਾਅ ਜੀ ਅੱਜ ਦਾ 18 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ। ਇਹ ਵੀ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗੱਟਿਆਂ ਦਾ ਭਾਅ ਹੈਗਾ ਜੀ 40 ਤੋਂ ਲੈ ਕੇ 45 ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ।